ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਰੇ ਹੈ। ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਨੇ ਦੁਨੀਆ ਨੂੰ ਦੁੱਖ ਦਰਦ ਕੱਟਣ ਦੇ ਲਈ, ਉਹਨਾਂ ਦੇ ਵਹਿਮਾਂ ਭਰਮਾਂ ਨੂੰ ਦੂਰ ਕਰਨ ਦੇ ਲਈ ਸਾਰੀ ਦੁਨੀਆ ਦੀ ਯਾਤਰਾ ਕੀਤੀ ਸੀ। ਇਸੇ ਤਰ੍ਹਾਂ ਹੀ ਗੁਰੂ ਪਾਤਸ਼ਾਹ ਯਾਤਰਾ ਕਰਦੇ ਹੋਏ ਇੱਕ ਵਾਰ ਹਿਮਾਲਿਆ ਦੇ ਪਿੰਡ ਦੇ ਲਾਗੇ ਪਹੁੰਚੇ ਹਨ ਤੇ ਮਹਾਰਾਜ ਨੇ ਉੱਥੇ ਪਿੰਡ ਦੇ ਬਾਹਰ ਬਾਹਰ ਆਪਣਾ ਆਸਣ ਲਗਾਇਆ ਹੈ। ਅਕਸਰ ਹੀ ਮਹਾਰਾਜ ਇਦਾਂ ਕਰਿਆ ਕਰਦੇ ਸਨ, ਜਦੋਂ ਕਿਤੇ ਮਹਾਰਾਜ ਨੇ ਕੋਈ ਕੌਤਕ ਵਰਤਾਉਣਾ ਹੁੰਦਾ ਸੀ ਜਾਂ ਲੋਕਾਂ ਦੇ ਵਹਿਮ ਭਰਮ ਦੂਰ ਕਰਨੇ ਹੁੰਦੇ ਸੀ ਤਾਂ ਉਹ ਪਿੰਡ ਦੇ ਬਾਹਰ ਹੀ ਆਪਣਾ ਆਸਣ ਲਗਾਇਆ ਕਰਦੇ ਸਨ। ਆਸਣ ਲਗਾਉਣ ਤੋਂ ਬਾਅਦ ਧੰਨ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਹਨ ਕਿ ਭਾਈ ਮਰਦਾਨਿਆ, ਰਬਾਬ ਛੇੜ, ਬਾਣੀ ਆਈ ਹੈ। ਧੰਨ ਗੁਰੂ ਨਾਨਕ ਦੇਵ ਜੀ ਦੇ ਉਹ ਇਲਾਹੀ ਗੁਰਬਾਣੀ ਦੇ ਬੋਲ ਤੇ ਭਾਈ ਮਰਦਾਨਾ ਜੀ ਦੀ ਮਿੱਠੀ ਰਬਾਬ ਦੀ ਧੁਨ ਉੱਥੇ ਜਦੋਂ ਚੱਲੀ ਤਾਂ ਚਾਰੇ ਪਾਸੇ ਸ਼ਾਂਤੀ ਫੈਲ ਗਈ। ਤੇ ਜਦੋਂ ਉੱਥੋਂ ਦੇ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਸਾਡੇ ਪਿੰਡ ਦੇ ਬਾਹਰ ਆਏ ਹਨ ਤਾਂ ਲੋਕਾਂ ਵਿੱਚ ਉਹਨਾਂ ਦੇ ਦਰਸ਼ਨ ਕਰਨ ਦਾ ਉਤਸ਼ਾਹ ਬਹੁਤ ਜ਼ਿਆਦਾ ਸੀ। ਕਈ ਪਰਿਵਾਰ ਤਾਂ ਇੱਦਾਂ ਹੀ ਸਨ ਕਿ ਉਹ ਬਿਨਾਂ ਭੋਜਨ ਛਕੇ ਹੀ ਮਹਾਰਾਜ ਦੇ ਕੋਲ ਨੰਗੇ ਪੈਰੀਂ ਚੱਲ ਕੇ ਆ ਪਹੁੰਚੇ। ਸਵੇਰ ਦਾ ਸਮਾਂ ਸੀ ਤੇ ਬਹੁਤੀ ਸੰਗਤ ਪਾਤਸ਼ਾਹ ਦੇ ਕੋਲ ਆ ਗਈ ਤੇ ਮਹਾਰਾਜ ਅੱਗੇ ਮੱਥਾ ਟੇਕ ਕੇ ਮਹਾਰਾਜ ਦੇ ਉਪਦੇਸ਼ ਸੁਣਨ ਲੱਗੇ। ਜਿੰਨਾ ਟਾਈਮ ਤਾਂ ਪਾਤਸ਼ਾਹ ਗੁਰਬਾਣੀ ਦਾ ਗਾਇਨ ਕਰਦੇ ਰਹੇ, ਇਲਾਹੀ ਬਾਣੀ ਸੁਣਾਉਂਦੇ ਰਹੇ, ਓਨਾ ਚਿਰ ਤੱਕ ਕਿਸੇ ਵੀ ਸਿੱਖ ਸੰਗਤ ਨੂੰ ਭੁੱਖ ਨਹੀਂ ਸੀ ਲੱਗੀ। ਜਦੋਂ ਪਾਤਸ਼ਾਹ ਨੇ ਗੁਰਬਾਣੀ ਗਾਉਣਾ ਬੰਦ ਕਰ ਦਿੱਤਾ, ਸਮਾਪਤੀ ਕਰ ਦਿੱਤੀ, ਤਾਂ ਉਹਨਾਂ ਨੂੰ ਭੁੱਖ ਦਾ ਅਹਿਸਾਸ ਹੋਇਆ। ਹੁਣ ਜਿਹੜੇ ਲੋਕ ਪਾਤਸ਼ਾਹ ਦੇ ਦਰਸ਼ਨ ਕਰਨ ਲਈ ਭੁੱਖੇ ਹੀ ਆਪਣੇ ਘਰੋਂ ਚੱਲ ਪਏ ਸਨ, ਉਹ ਭਾਈ ਮਰਦਾਨਾ ਜੀ ਦੇ ਕੋਲ ਜਾਂਦੇ ਹਨ ਤੇ ਭਾਈ ਮਰਦਾਨਾ ਜੀ ਨੂੰ ਕਹਿੰਦੇ ਹਨ ਕਿ ਭਾਈ ਮਰਦਾਨਾ ਜੀ, ਜਦੋਂ ਸਾਨੂੰ ਪਤਾ ਲੱਗਿਆ ਕਿ ਪਾਤਸ਼ਾਹ ਸਾਡੇ ਪਿੰਡ ਦੇ ਕੋਲ ਆਏ ਹਨ ਤਾਂ ਅਸੀਂ ਬਿਨਾਂ ਪ੍ਰਸ਼ਾਦਾ ਛਕੇ ਹੀ ਆਪਣੇ ਘਰ ਦੇ ਵਿੱਚੋਂ ਆ ਗਏ ਹਾਂ, ਕਿਉਂਕਿ ਪਾਤਸ਼ਾਹ ਨੂੰ ਦੇਖਣ ਦਾ, ਉਹਨਾਂ ਦੇ ਦਰਸ਼ਨ ਕਰਨ ਦਾ ਸਾਡੇ ਦਿਲ ਦੇ ਵਿੱਚ ਬੜਾ ਜ਼ਿਆਦਾ ਚਾਅ ਸੀ। ਹੁਣ ਸਾਨੂੰ ਭਾਈ ਮਰਦਾਨਾ ਜੀ ਬਹੁਤ ਤੇਜ਼ ਭੁੱਖ ਲੱਗੀ ਹੈ। ਉਹ ਲੋਕ ਕਹਿਣ ਲੱਗੇ ਕਿ ਭਾਈ ਮਰਦਾਨਾ ਜੀ, ਜੇ ਧੰਨ ਗੁਰੂ ਨਾਨਕ ਦੇਵ ਜੀ ਦੀ ਆਗਿਆ ਹੋਵੇ ਤਾਂ ਸਾਨੂੰ ਇੱਥੇ ਪ੍ਰਸ਼ਾਦਾ ਛਕਾ ਦਿਓ। ਜਦੋਂ ਭਾਈ ਮਰਦਾਨਾ ਜੀ ਨੇ ਸਿੱਖ ਸੰਗਤ ਦੇ ਮੁਖੋਂ ਇਹ ਬਚਨ ਸੁਣੇ ਤਾਂ ਉਹਨਾਂ ਨੇ ਬਹੁਤ ਗਿਣਤੀ ਵਿੱਚ ਆਈ ਹੋਈ ਸੰਗਤ ਵੱਲ ਨਿਗਾਹ ਮਾਰੀ ਤਾਂ ਉਹ ਦੇਖ ਕੇ ਸੰਗਤ ਨੂੰ ਥੋੜ੍ਹਾ ਚਿੰਤਾ ਵਿੱਚ ਪੈ ਗਏ। ਥੋੜ੍ਹਾ ਜਿਹਾ ਉਦਾਸ ਹੋ ਕੇ ਪਾਤਸ਼ਾਹ ਦੇ ਕੋਲ ਪਹੁੰਚਦੇ ਹਨ ਤੇ ਪਾਤਸ਼ਾਹ ਜਦੋਂ ਭਾਈ ਮਰਦਾਨਾ ਜੀ ਤੋਂ ਉਹਨਾਂ ਦੀ ਉਦਾਸੀ ਦਾ ਕਾਰਨ ਪੁੱਛਦੇ ਹਨ ਤਾਂ ਭਾਈ ਮਰਦਾਨਾ ਜੀ ਕਹਿੰਦੇ ਹਨ ਕਿ ਪਾਤਸ਼ਾਹ, ਆਪਣੇ ਕੋਲ ਤਾਂ ਇੱਕ ਵੀ ਵਿਅਕਤੀ ਨੂੰ ਭੋਜਨ ਛਕਾਉਣ ਦਾ ਪ੍ਰਬੰਧ ਨਹੀਂ ਹੈ, ਰਸਦ ਨਹੀਂ ਹੈ। ਸੰਗਤ ਮੈਨੂੰ ਕਹਿ ਰਹੀ ਹੈ ਕਿ ਅਸੀਂ ਸਵੇਰ ਦੇ ਭੁੱਖੇ ਹਾਂ, ਸਾਨੂੰ ਭੋਜਨ ਛਕਾ ਦਿਓ ਤੇ ਹੁਣ ਮੈਨੂੰ ਸਮਝ ਨਹੀਂ ਆ ਰਿਹਾ ਇਸ ਸੰਗਤ ਨੂੰ ਮੈਂ ਕਿਵੇਂ ਇਨਕਾਰ ਕਰਾਂ। ਤਾਂ ਗੁਰੂ ਜੀ ਕਹਿਣ ਲੱਗੇ, ਤੁਸੀਂ ਭਾਈ ਸੰਗਤ ਨੂੰ ਮਨ੍ਹਾ ਨਾ ਕਰਿਓ, ਲਾਗਲੇ ਪਿੰਡ ਜਾ ਕੇ ਕੁਝ ਰਸਦ ਦੀ ਉਗਰਾਹੀ ਕਰਿਆ। ਭਾਈ ਮਰਦਾਨਾ ਜੀ ਨੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਹਨ ਕਿ ਸੱਤ ਵਚਨ ਜੀ, ਤੇ ਫਿਰ ਲਾਗਲੇ ਪਿੰਡ ਵਿੱਚ ਰਸਦ ਇਕੱਠੀ ਕਰਨ ਦੇ ਲਈ ਚਲੇ ਜਾਂਦੇ ਹਨ। ਜਦੋਂ ਉੱਥੋਂ ਦੇ ਲੋਕਾਂ ਨੂੰ ਪਤਾ ਚੱਲਦਾ ਹੈ ਕਿ ਭਾਈ ਮਰਦਾਨਾ ਜੀ ਆਏ ਹਨ, ਉਹ ਧੰਨ ਗੁਰੂ ਨਾਨਕ ਦੇਵ ਜੀ ਦੀ ਸੰਗਤ ਦੇ ਲਈ ਰਸਦ ਇਕੱਠੀ ਕਰਦੇ ਹਨ, ਤਾਂ ਉਹ ਲੋਕ ਭਾਈ ਮਰਦਾਨਾ ਜੀ ਦੇ ਕੋਲ ਆਉਂਦੇ ਹਨ ਤੇ ਭਾਈ ਮਰਦਾਨਾ ਜੀ ਨੂੰ ਕਹਿੰਦੇ ਹਨ ਕਿ ਭਾਈ ਜੀ, ਤੁਸੀਂ ਇੱਥੇ ਬੈਠ ਜਾਓ, ਅਸੀਂ ਤੁਹਾਨੂੰ ਰਸਦ ਇਕੱਠੀ ਕਰਕੇ ਦਿੰਦੇ ਹਾਂ।
ਫਿਰ ਪਿੰਡ ਵਾਲਿਆਂ ਨੇ ਭੋਜਨ ਦੀ ਰਸਦ ਆਪ ਹੀ ਇਕੱਠੀ ਕੀਤੀ ਤੇ ਆਪ ਹੀ ਧੰਨ ਗੁਰੂ ਨਾਨਕ ਦੇਵ ਜੀ ਦੇ ਕੋਲ ਲੈ ਕੇ ਵੀ ਪਹੁੰਚੇ। ਰਸਦ ਇਕੱਠੀ ਹੋਣ ਤੋਂ ਬਾਅਦ ਵੀ ਭਾਈ ਮਰਦਾਨਾ ਜੀ ਥੋੜ੍ਹੇ ਪਰੇਸ਼ਾਨ ਸਨ। ਇਸੇ ਕਰਕੇ ਹੀ ਧੰਨ ਗੁਰੂ ਨਾਨਕ ਦੇਵ ਜੀ ਦੇ ਕੋਲ ਉਹ ਇੱਕ ਵਾਰ ਫਿਰ ਤੋਂ ਜਾਂਦੇ ਹਨ ਤੇ ਪਾਤਸ਼ਾਹ ਨੂੰ ਕਹਿੰਦੇ ਹਨ ਕਿ ਪਾਤਸ਼ਾਹ, ਇੱਕ ਚਿੰਤਾ ਤਾਂ ਖਤਮ ਹੋ ਗਈ, ਪਰ ਹਜੇ ਇੱਕ ਬਾਕੀ ਹੈ। ਪਾਤਸ਼ਾਹ ਨੂੰ ਜਾ ਕੇ ਕਹਿੰਦੇ ਹਨ ਕਿ ਮਹਾਰਾਜ, ਠੰਡ ਦੇ ਕਾਰਨ ਇਹ ਜੋ ਲੱਕੜੀਆਂ ਹਨ ਇਹ ਤਾਂ ਗਿੱਲੀਆਂ ਹੋ ਗਈਆਂ ਹਨ ਤੇ ਅੱਗ ਤੋਂ ਬਿਨਾਂ ਇੰਨਾ ਜ਼ਿਆਦਾ ਭੋਜਨ ਕਿਵੇਂ ਬਣੇਗਾ? ਤੇ ਫਿਰ ਧੰਨ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭਾਈ ਮਰਦਾਨਿਆ, ਜੇ ਬੰਦੇ ਦੇ ਇਰਾਦੇ ਨੇਕ ਹੋਣ, ਮਨ ਸਾਫ਼ ਹੋਵੇ ਤੇ ਉਸ ਅਕਾਲ ਪੁਰਖ ਦੀ ਮਿਹਰ ਹੋਵੇ ਤਾਂ ਸਾਰੇ ਕੰਮ ਆਪਣੇ ਆਪ ਹੀ ਬਣ ਜਾਂਦੇ ਹਨ। ਤੂੰ ਚਿੰਤਾ ਛੱਡ ਤੇ ਆਹ ਜੋ ਪੱਥਰ ਤੁਹਾਡੇ ਲਾਗੇ ਪਿਆ ਹੈ ਇਸ ਨੂੰ ਥੋੜ੍ਹਾ ਜਿਹਾ ਸਰਕਾ ਦੇ। ਭਾਈ ਮਰਦਾਨਾ ਜੀ ਨੇ ਜਿਵੇਂ ਹੀ ਧੰਨ ਗੁਰੂ ਨਾਨਕ ਦੇਵ ਜੀ ਦਾ ਹੁਕਮ ਮੰਨ ਕੇ ਉਸ ਪੱਥਰ ਨੂੰ ਥੋੜ੍ਹਾ ਜਿਹਾ ਸਰਕਾਇਆ ਤਾਂ ਉਸ ਦੇ ਥੱਲਿਓਂ ਜੋ ਨਿਕਲਿਆ ਉਸ ਨੂੰ ਵੇਖ ਕੇ ਉੱਥੇ ਖੜ੍ਹੀ ਸਾਰੀ ਸੰਗਤ ਤੇ ਭਾਈ ਮਰਦਾਨਾ ਜੀ ਵੀ ਹੈਰਾਨ ਰਹਿ ਗਏ। ਪੱਥਰ ਦੇ ਥੱਲੇ ਇੱਕ ਗਰਮਾ ਗਰਮ ਪਾਣੀ ਦਾ ਕੁੰਡ ਦਿਖਾਈ ਦਿੱਤਾ, ਜਿਸ ਨੂੰ ਦੇਖ ਕੇ ਭਾਈ ਮਰਦਾਨਾ ਜੀ ਬਹੁਤ ਜ਼ਿਆਦਾ ਖੁਸ਼ ਹੋਏ। ਉਸ ਪਾਣੀ ਦੇ ਵਿੱਚ ਫਿਰ ਸੰਗਤ ਨੇ ਉੱਥੇ ਦਾਲ ਤੇ ਚੌਲ ਬਣਾਉਣੇ ਸ਼ੁਰੂ ਕੀਤੇ ਤੇ ਕੁਝ ਹੀ ਸਮੇਂ ਦੇ ਵਿੱਚ ਉਹ ਦਾਲ ਤੇ ਚੌਲ ਤਾਂ ਬਣ ਗਏ। ਤੇ ਜਦੋਂ ਭਾਈ ਮਰਦਾਨਾ ਉਸ ਪਾਣੀ ਵਿੱਚ ਰੋਟੀਆਂ ਪਾਉਣ ਲੱਗਾ ਤਾਂ ਰੋਟੀਆਂ ਉਸ ਦੇ ਵਿੱਚ ਡੁੱਬ ਜਾਣ। ਇਹ ਦੇਖ ਕੇ ਭਾਈ ਮਰਦਾਨਾ ਜੀ ਇੱਕ ਵਾਰ ਫਿਰ ਤੋਂ ਪਰੇਸ਼ਾਨ ਹੋ ਗਏ, ਪਰ ਇਸ ਵਾਰ ਉਹ ਧੰਨ ਗੁਰੂ ਨਾਨਕ ਦੇਵ ਜੀ ਦੇ ਕੋਲ ਨਹੀਂ ਜਾਂਦੇ। ਤੇ ਭਾਈ ਮਰਦਾਨਾ ਜੀ ਨੇ ਸੱਚੇ ਦਿਲ ਦੇ ਨਾਲ ਉਸ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਤੇ ਉਹ ਜੋ ਰੋਟੀਆਂ ਪਾਣੀ ਦੇ ਵਿੱਚ ਡੁੱਬ ਗਈਆਂ ਸਨ ਉਹ ਪੱਕ ਕੇ ਉੱਪਰ ਆ ਗਈਆਂ। ਤੇ ਅੱਜ ਵੀ ਇਹ ਕੁੰਡ ਉੱਥੇ ਮੌਜੂਦ ਹੈ, ਜਿਸ ਨੂੰ ਬਹੁਤ ਸਾਰੀਆਂ ਸੰਗਤਾਂ ਅੱਜ ਵੀ ਉੱਥੇ ਦੇਖਣ ਆਉਂਦੀਆਂ ਹਨ, ਉਸ ਦੇ ਦਰਸ਼ਨ ਕਰਨ ਦੇ ਲਈ ਆਉਂਦੀਆਂ ਹਨ ਤੇ ਸੰਗਤਾਂ ਅੱਜ ਵੀ ਉੱਥੇ ਦਾਲ ਅਤੇ ਚੌਲ ਉਸ ਦੇ ਵਿੱਚ ਹੀ ਪਕਾਉਂਦੀਆਂ ਹਨ। ਤੇ ਇਸ ਪਵਿੱਤਰ ਜਗ੍ਹਾ ਦਾ ਨਾਂ ਸੀ ਗੁਰਦੁਆਰਾ ਸ੍ਰੀ ਮਨੀਕਰਨ ਸਾਹਿਬ। ਤੇ ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ ਸਾਖੀ ਦਾ ਇਤਿਹਾਸ ਦੱਸਦੇ ਹਾਂ। ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।